ਜੈਕਾਰਾ ਜੈਕਾਰਾ ਸਾਰੇ ਜੀ ਆਇਆਂ ਨੂੰ ਸੋ ਸੁਮੀਆ ਕਾਲਾ ਜੀ ਕਿਹ ਕਿਹੋ ਸਾਰਿਆਂ ਨੂੰ ਜੈਕਾਰਾ ਲਾਓ ਬੜੇ ਸੁਮੀਆ ਜੀ ਬੜੇ ਪੰਚਾਇਤ ਨਗਰ ਕਾਲ ਤੋਂ ਹੋਰ ਹੋਰ ਕੀ ਹੋਏ ਸੀਜਾ ਕੇ ਬਦਲ ਸੀਜਾ ਕੇ ਹੋ ਗਏ ਬੜੇ ਬੜੇ ਆਪ ਬੰਦੇ ਬੰਦੇ ਬਚਦੇ ਉਹ ਪਾ ਫੜੇ ਦਰ ਉਹ ਦਰਲੇ ਪੈਰ ਲਾ ਫੜ ਕਾ ਫੜੋ ਭਾਈ ਇੱਧਰ ਆ ਆ ਕਰ ਚੋ ਚਲੋ ਆ ਰੋ ਜਾਓ ਲੋ ਅੱਜ ਸਾਡੇ ਬਹੁਤ ਹੀ ਸਤਕਾਰਯੋਗ ਪ੍ਰਧਾਨ ਸਰਦਾਰ ਸੁਸ਼ੀਲ ਸਿੰਘ ਬਾਦਲ ਜੀ ਪ੍ਰਧਾਨ ਸ਼ਰੋਮਣ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰ다ਸ ਠੀਕੇ ਲਾ ਕੇ ਕਮਿਸ਼ਟੀਆਂ ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਸ਼ਰੋਮਣ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਕਿਸਤੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਕਾਰਜੋਗ ਪ੍ਰਧਾਨ ਸਰਦਾਰ ਸੁਨੀਤ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੇ ਬੱਟਾਂ ਦੇ ਉੱਤੇ ਮੁਰਖਾਇਗਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਇਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਅਕਾਲੀ ਦਲ ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਹਫ਼ਤਾ ਆਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ ਉਵੇਂ ਅਸੀਂ ਵਕ ਵਕ ਇਲਾਕਿਆਂ ਦੇ ਵਿੱਚ ਸ਼ਰੋਣੀ ਅਕਾਲੀ ਦਲ ਦੇ ਵਰਕਰ ਲੀਡਰਸhip ਨੂੰ ਸੇਵਾ ਕਰ ਰਿਹਾ ਉਵੇਂ ਅਸੀਂ ਬਠਿੰਡਾ ਸ਼ਹਿਰ ਵੱਲੋਂ ਪ੍ਰਧਾਨ ਜੀਆਂ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਹੈ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀਆਂ ਦੇ ਕਹਿਣ ਤੇ ਪਿੰਡ ਅੰਦਾਸ ਵਿਖੇ ਅਸੀਂ ਆ ਪਿਸ਼ਤੀਆਂ ਪਾਣੀ ਦੀ ਤੇ ਹੋਰ ਸੇਵਾ ਭੇਜ ਰਹੇ ਹੈਗੇ वाहेगुरू जी ख़ालसा वाहेगुरू जी ਆਹ ਬੜੇ ਜਰ ਦੇ ਉਧਰ ਲੈ ਕੇ ਆਇਆ ਫੋਟੋ ਖੜੋ ਭਾਈ ਇੱਧਰ ਆ ਜਾਓ ਆ ਗਿਆ ਚਲੋ ਮਾਰੋ ਜੀ ਆਹੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਦਾ ਪੂਰੇ ਬادل ਜੀ ਪ੍ਰਧਾਨ ਸ਼ਰੋਮਣ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰ다ਸ ਠੀਕੇ ਲਾ ਕੇ ਕਮਿਸ਼ਟੀਆਂ ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਸ਼ਰੋਮਣ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਕਿਸੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਕਾਰਜੋਗ ਪ੍ਰਦਾਨ ਸਰ ਦਾ ਸੁਨੀਤ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੇ ਬੱਟਾਂ ਦੇ ਉੱਤੇ ਮੁਰਕਨਗਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਇਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਅਟਾਲੀਦਾਲ ਹਮੇਸ਼ਾ ਜਿਵੇਂ ਜਿਵੇਂ ਚਾਹੇ ਕੋਈ ਵੀ ਹਫ਼ਤਾਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ ਉਵੇਂ ਅਸੀਂ ਵਕ ਵਕ ਇਲਾਕਿਆਂ ਦੇ ਵਿੱਚ ਸ਼ਰੋਣੀ ਅਖਾਲੀਦਾਲ ਦੇ ਵਰਕਰ ਲੀਡਰਸhip ਨੂੰ ਸੇਵਾ ਕਰ ਰਿਹਾ ਉਵੇਂ ਅਸੀਂ ਬਠਿੰਡਾ ਸ਼ਹਿਰ ਵੱਲੋਂ ਪ੍ਰਧਾਨ ਜੀਆਂ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਹੈ ਅਸੀਂ ਭੇਜਾਂਗੇ ਅੱਜ ਪ੍ਰਧਾਨੀਆਂ ਦੇ ਕਹਿਣ ਤੇ ਪਿੰਡ ਰੰਦਾਸ ਲਿਖੇ ਅਸੀਂ ਆ ਪਿਸ਼ਕੀਆਂ ਪਾਣੀ ਦੀ ਹੋਰ ਸੇਵਾ ਭੇਜ ਰਹੇ ਹੈਗੇ ਵੈਗੂ ਜੀ ਦੇ ਖਾਲਸਾ ਵੈਗੂ ਜੀ ਦੇ